ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ, ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਕਿਉਂਕਿ ਪੰਜਾਬ ਦੇ ਉੱਪਰ ਕਾਫੀ ਭਾਰੀ ਬੱਦਲਵਾਈ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ, ਪੱਛਮੀ ਬੈਲਟ ਤੋਂ ਪੰਜਾਬ ਦੇ ਵਿੱਚ ਭਾਰੀ ਬੱਦਲਵਾਈ ਐਂਟਰ ਕਰ ਚੁੱਕੀ ਹੈ। ਕਿਆ ਇਸ ਬੱਦਲਵਾਈ ਦੇ ਨਾਲ ਮੀਂਹ ਹੋ ਸਕਦਾ ਹੈ ਜਾਂ ਕਿਸਾਨਾਂ ਨੂੰ ਕੋਈ ਚਿੰਤਾ ਵੱਧ ਸਕਦੀ ਹੈ? ਸਾਰੀ ਜਾਣਕਾਰੀ ਇਸ ਵੀਡੀਓ ਦੇ ਰਾਹੀਂ ਸ਼ੇਅਰ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਤੁਸੀਂ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ, ਉਸ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਵੀ ਲਿਖ ਦਿਓ ਤਾਂ ਕਿ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕੀਤੀ ਜਾਵੇ ਤਾਂ ਮੌਸਮ ਬੱਦਲਵਾਈ ਵਾਲਾ ਬਣਿਆ ਰਹੇਗਾ, ਹਾਲਾਤ ਕੋਈ ਜ਼ਿਆਦਾ ਵਿਗੜਦੇ ਹੋਏ ਦਿਖਾਈ ਨਹੀਂ ਦੇ ਰਹੇ। ਬੂੰਦਾਬਾਂਦੀ ਥੋੜ੍ਹੀ ਬਹੁਤੀ ਕਿਸੇ ਕਿਸੇ ਇਲਾਕੇ ਵਿੱਚ ਅੱਜ ਰਾਤ ਦੇਖਣ ਨੂੰ ਮਿਲ ਸਕਦੀ ਹੈ, ਪਰ ਇਸ ਦਾ ਕੋਈ ਭਾਰੀ ਜਾਂ ਮੀਂਹ ਦੇ ਪੱਖ ਤੋਂ ਕੋਈ ਵੱਡਾ ਅਸਰ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਹਾਲਾਤ ਜਿਹੜੇ ਨੇ ਕੰਟਰੋਲ ਵਿੱਚ ਹੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਥੋੜ੍ਹੀ ਜਿਹੀ ਹਲਕੀ ਦਰਮਿਆਨੀ ਠੰਡ ਦਾ ਅਹਿਸਾਸ ਜ਼ਰੂਰ ਬਹੁਤੇ ਇਲਾਕਿਆਂ ਵਿੱਚ ਹੋ ਰਿਹਾ, ਕਿਉਂਕਿ ਪਹਾੜੀ ਖੇਤਰਾਂ ਵੱਲੋਂ ਠੰਡੀਆਂ ਹਵਾਵਾਂ ਪੰਜਾਬ ਵੱਲ ਆ ਰਹੀਆਂ ਨੇ। ਉੱਤਰ ਪੂਰਬੀ ਹਵਾਵਾਂ ਪੰਜਾਬ ਵੱਲ ਐਂਟਰੀ ਕਰ ਰਹੀਆਂ ਨੇ, ਜਿਸ ਦੇ ਨਾਲ ਥੋੜ੍ਹੇ ਠੰਡ ਦਾ ਅਹਿਸਾਸ ਪੰਜਾਬ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ। ਪਰ ਬੱਦਲਵਾਈ ਜਿਵੇਂ ਹੀ ਅੱਧ ਰਾਤ ਤੱਕ ਪੰਜਾਬ ਦੇ ਉੱਪਰ ਗੁਜ਼ਰੇਗੀ ਤਾਂ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਵੀ ਬਣਦਾ ਹੋਇਆ ਦਿਖਾਈ ਦੇ ਸਕਦਾ ਹੈ। ਮੀਂਹ ਦੀ ਗੱਲ ਕੀਤੀ ਜਾਵੇ ਤਾਂ ਚਾਂਸ ਜਿਹੜੇ ਨੇ ਬਹੁਤ ਘੱਟ ਨੇ, 10 ਤੋਂ 15% ਬੂੰਦਾਬਾਂਦੀ ਦੇ ਚਾਂਸ ਨੇ, ਪਰ ਭਾਰੀ ਮੀਂਹ ਦੀ ਕਿਸੇ ਤਰੀਕੇ ਦੀ ਵੀ ਉਮੀਦ ਅੱਜ ਰਾਤ ਨਹੀਂ ਕੀਤੀ ਜਾ ਰਹੀ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਨੇ ਬੜੇ ਕੰਟਰੋਲ ਵਿੱਚ ਨੇ, ਕਿਸਾਨਾਂ ਨੂੰ ਕੋਈ ਬਹੁਤ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸਵੇਰ ਵੇਲੇ ਤੱਕ ਕਿਤੇ ਨਾ ਕਿਤੇ ਇਹ ਬੱਦਲਵਾਈ ਪੰਜਾਬ ਦੇ ਉੱਪਰੋਂ ਲੰਘ ਜਾਵੇਗੀ, ਪੱਛਮੀ ਹਵਾ ਦੀ ਵਾਪਸੀ ਹੋ ਜਾਵੇਗੀ ਅਤੇ ਮੌਸਮ ਕਿਤੇ ਨਾ ਕਿਤੇ ਕੱਲ੍ਹ ਨੂੰ ਖੁੱਲ੍ਹਦਾ ਹੋਇਆ ਦਿਖਾਈ ਦੇ ਰਿਹਾ। ਜੋ ਮੌਸਮ ਵਿਭਾਗ ਦੇ ਅਲਰਟ ਨੇ, ਉਹਨਾਂ ਦੇ ਵਿੱਚ ਕੋਈ ਚਿੰਤਾ ਦੀ ਗੱਲ ਫਿਲਹਾਲ ਬਣਦੀ ਹੋਈ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕੀਤੀ ਜਾਵੇ ਤਾਂ ਹਾਲਾਤ ਜਿੰਨੇ ਪਹਿਲਾਂ ਲੱਗ ਰਹੇ ਸਨ ਕਿ ਜ਼ਿਆਦਾ ਵਿਗੜ ਸਕਦੇ ਹਨ, ਉਹਨਾਂ ਦੇ ਮੁਕਾਬਲੇ ਬੱਦਲਵਾਈ ਕਾਫੀ ਹਲਕੀ ਬਣੀ ਹੋਈ ਹੈ। ਜਿਸ ਤਰੀਕੇ ਦਾ ਅਲਰਟ ਸਾਨੂੰ 1 ਤਰੀਕ ਨੂੰ ਪ੍ਰਾਪਤ ਹੋਇਆ ਸੀ, ਕਿਤੇ ਨਾ ਕਿਤੇ ਉਹ ਹੁਣ ਕਮਜ਼ੋਰ ਪੈ ਚੁੱਕਿਆ ਸਿਸਟਮ ਅਤੇ ਹਾਲਾਤ ਨੇ ਉਹ ਅੰਡਰ ਕੰਟਰੋਲ ਫਿਲਹਾਲ ਦਿਖਾਈ ਦੇ ਰਹੇ ਨੇ। ਇਹ ਜੀ ਅਪਡੇਟ ਸੀਗੀ ਮੌਸਮ ਦੀ। ਅਗਲੀਆਂ ਜਾਣਕਾਰੀਆਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਸਵੇਰ ਵੇਲੇ ਦੀ ਜੋ ਵੀ ਜਾਣਕਾਰੀ ਹੋਵੇ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।